ਮੁੱਖ ਮੰਤਰੀ ਸਾਹਿਬ ਨੂੰ ਵੀ ਆਪਣੀ ਪੁਲਿਸ ਨੂੰ ਹੁਕਮ ਕੀਤਾ ਜਾਵੇ ਵੀ ਜਿਹੜਾ ਵੀ Drone ਆਉਂਦਾ ਏ ਪੰਜਾਬ ਦੀ ਧਰਤੀ ਤੇ ਕਿਸਾਨਾਂ ਨੂੰ ਨੁਕਸਾਨ ਪਹੁੰਚਾਉਣ ਲਈ, ਉਹ Drone ਚਾਹੇ ਆਪਣੇ Drone ਲਾਓ ਉਹਦੇ, ਚਾਹੇ ਪੁਲਿਸ ਉਹਨਾਂ ਤੇ ਪਰਚਾ ਦਰਜ ਕਰੇ। ਇਸ ਕਰਕੇ ਇਹ ਥੋੜੀ ਹੋ ਸਕਦਾ ਵੀ ਅਸੀਂ ਠੀਕ ਆ, ਦੇਸ਼ ਇੱਕ ਆ, ਪਰ ਆਪਣੇ ਸੂਬੇ ਦੇ ਵਿੱਚ ਆਪਣੇ ਕਿਸਾਨਾਂ ਨੂੰ ਕਿਵੇਂ ਉਹਨਾਂ ਦੇ ਸਿਰ ਪੜਵਾਈ ਜਾਈਏ ਜੀ, ਕਿਵੇਂ ਉਹਨਾਂ ਦੀਆਂ ਅੱਖਾਂ ਜਿਹੜੀਆਂ ਨਿਗਾਹ ਉਹਨਾਂ ਦੀ ਗਵਾਈ ਜਾ ਰਹੀ ਆ, ਵੀ ਕਿਉਂ ਪੰਜਾਬ ਸਰਕਾਰ ਦੀ ਹੱਦ 'ਚ ਜਦੋਂ ਪੰਜਾਬ 'ਚ ਆ ਕੇ Drone ਕਿਹਦੀ ਆਗਿਆ ਨਾਲ ਉਹ ਇੱਥੇ ਪਹੁੰਚ ਰਹੇ ਆ। ਜਦੋਂ ਪਾਕਿਸਤਾਨ ਤੋਂ ਵੀ ਕੋਈ Drone ਆਉਂਦਾ ਏ ਤੇ ਉੱਥੇ ਬਾਰਡਰ ਤੇ ਰੋਕੇ ਜਾਂਦੇ ਕਿ ਨਹੀਂ, ਆਪਣੇ ਕੋਲ ਪ੍ਰਬੰਧ ਹੈ ਕਿ ਨਹੀਂ? ਤੇ ਇਹੀ ਉਹ ਨਸ਼ੇ ਨਾਲ ਨੁਕਸਾਨ ਕਰ ਰਹੇ ਆ, ਇਹ ਸਿੱਧੀਆਂ ਗੋਲੀਆਂ ਤੇ Drone ਜਿਹੜੇ ਆ ਉਹਨਾਂ ਨਾਲ ਸਿੱਟ ਕੇ ਸਾਡੇ ਕਿਸਾਨਾਂ ਦਾ ਨੁਕਸਾਨ ਕਰ ਰਹੇ ਆ। ਕਾਫੀ ਟਰੈਕਟਰ ਟਰਾਲੀਆਂ ਇਸ ਬੇਟ ਦੇ ਇਲਾਕੇ 'ਚ, ਕਿਉਂਕਿ ਮੇਰੇ ਹਲਕੇ ਦਾ ਏ, ਕਾਫੀ ਲੋਕ ਜਾ ਚੁੱਕੇ ਆ ਤੇ ਮੈਂ ਬਾਕੀਆਂ ਨੂੰ ਸਾਰਿਆਂ ਨੂੰ ਬੇਨਤੀ ਕਰਕੇ ਆਇਆ ਵੀ ਜਲਦੀ ਤੋਂ ਜਲਦੀ ਬਾਰਡਰਾਂ ਤੇ ਦੋਨੋਂ ਪਾਸੇ ਜਿਹੜੇ ਵੀ ਬਾਰਡਰ ਆ, ਚਾਹੇ ਖਨੌਰੀ ਹੋਵੇ ਚਾਹੇ ਸ਼ੰਭੂ ਹੋਵੇ, ਉੱਥੇ ਪਹੁੰਚੋ। ਪਰ ਵੱਡੀ ਗੱਲ ਇਹ ਆ, ਮੈਂ ਪੰਜਾਬ ਸਰਕਾਰ ਨੂੰ ਮੈਂ ਇਹ ਬੇਨਤੀ ਕਰਨਾ ਚਾਹੁੰਦਾ, ਜਦੋਂ ਜਿਹੜੇ Drone ਆ ਰਹੇ ਆ, ਇਹ ਨਵਾਂ ਕੰਮ ਫੜਿਆ Drone ਤਾਂ ਉਹ ਹਰਿਆਣੇ ਤੋਂ ਪੰਜਾਬ ਦੇ ਵਿੱਚ ਆ ਰਿਹਾ Drone, ਤੇ ਮੇਰੀ ਤੁਹਾਨੂੰ ਬੇਨਤੀ ਆ ਮੁੱਖ ਮੰਤਰੀ ਸਾਹਿਬ ਨੂੰ ਵੀ ਆਪਣੀ ਪੁਲਿਸ ਨੂੰ ਹੁਕਮ ਕੀਤਾ ਜਾਵੇ ਵੀ ਜਿਹੜਾ ਵੀ Drone ਆਉਂਦਾ ਏ ਪੰਜਾਬ ਦੀ ਧਰਤੀ ਤੇ ਕਿਸਾਨਾਂ ਨੂੰ ਨੁਕਸਾਨ ਪਹੁੰਚਾਉਣ ਲਈ, ਉਹ Drone ਚਾਹੇ ਆਪਣੇ Drone ਲਾਓ ਉਹਦੇ, ਚਾਹੇ ਪੁਲਿਸ ਉਹਨਾਂ ਤੇ ਪਰਚਾ ਦਰਜ ਕਰੇ। ਇਸ ਕਰਕੇ ਇਹ ਥੋੜੀ ਹੋ ਸਕਦਾ ਵੀ ਅਸੀਂ ਠੀਕ ਆ, ਦੇਸ਼ ਇੱਕ ਆ, ਪਰ ਆਪਣੇ ਸੂਬੇ ਦੇ ਵਿੱਚ ਆਪਣੇ ਕਿਸਾਨਾਂ ਨੂੰ ਕਿਵੇਂ ਉਹਨਾਂ ਦੇ ਸਿਰ ਪੜਵਾਈ ਜਾਈਏ ਜੀ, ਕਿਵੇਂ ਉਹਨਾਂ ਦੀਆਂ ਅੱਖਾਂ ਜਿਹੜੀਆਂ ਨਿਗਾਹ ਉਹਨਾਂ ਦੀ ਗਵਾਈ ਜਾ ਰਹੀ ਆ। ਇਸ ਕਰਕੇ ਐਸਐਸਪੀ ਕੱਲ ਪਟਿਆਲਾ ਉੱਥੇ ਸੀ, ਹੋਰ ਵੀ ਸੀ, ਤੇ ਉਹਨਾਂ ਨੂੰ ਕਹੋ ਜਾਂ ਤਾਂ ਉਹ ਗੱਲ ਕਰਕੇ Drone ਰੋਕਣ, ਨਹੀਂ Drone ਸਿੱਟਣ ਇਹਨਾਂ ਦੇ। ਇਸ ਕਰਕੇ ਇੱਕ ਤਾਂ ਇਹ ਸਰਕਾਰ ਜਲਦੀ ਤੋਂ ਜਲਦੀ ਜਿਹੜੀ ਆਪਣੀ ਹਦਾਇਤ ਆ ਉਹ ਦੇਵੇ, ਨਹੀਂ ਲੋਕ, ਕਿਉਂਕਿ ਇਸ ਗੱਲ ਦਾ ਪ੍ਰਚਾਰ ਹੋ ਰਿਹਾ ਬੜਾ ਭਾਰੀ ਵੀ ਕਿਉਂ ਪੰਜਾਬ ਸਰਕਾਰ ਦੀ ਹੱਦ 'ਚ ਜਦੋਂ ਪੰਜਾਬ 'ਚ ਆ ਕੇ Drone ਕਿਹਦੀ ਆਗਿਆ ਨਾਲ ਉਹ ਇੱਥੇ ਪਹੁੰਚ ਰਹੇ ਆ। ਜਦੋਂ ਪਾਕਿਸਤਾਨ ਤੋਂ ਵੀ ਕੋਈ Drone ਆਉਂਦਾ ਏ ਤੇ ਉੱਥੇ ਬਾਰਡਰ ਤੇ ਰੋਕੇ ਜਾਂਦੇ ਕਿ ਨਹੀਂ, ਆਪਣੇ ਕੋਲ ਪ੍ਰਬੰਧ ਹੈ ਕਿ ਨਹੀਂ? ਤੇ ਇਹੀ ਉਹ ਨਸ਼ੇ ਨਾਲ ਨੁਕਸਾਨ ਕਰ ਰਹੇ ਆ, ਇਹ ਸਿੱਧੀਆਂ ਗੋਲੀਆਂ ਤੇ Drone ਜਿਹੜੇ ਆ ਉਹਨਾਂ ਨਾਲ ਸਿੱਟ ਕੇ ਸਾਡੇ ਕਿਸਾਨਾਂ ਦਾ ਨੁਕਸਾਨ ਕਰ ਰਹੇ ਆ। ਤੇ ਇਹਦੇ ਉੱਤੇ ਸਖਤ ਸਟੈਂਡ ਮੁੱਖ ਮੰਤਰੀ ਸਾਹਿਬ ਜਾਂ ਤਾਂ ਹੋਮ ਮਿਨਿਸਟਰੀ ਨਾਲ ਗੱਲ ਕਰੋ ਵੀ ਇਹ ਤਮਾਸ਼ਾ ਬੰਦ ਕਰੋ, ਨਹੀਂ ਫਿਰ ਸਾਨੂੰ ਐਕਸ਼ਨ ਲੈਣਾ ਪਊਗਾ। ਲਓ ਦੂਜੀ, ਸਾਰੇ ਆਪਣੇ ਮਹਿਕਮਿਆਂ ਨੂੰ, ਚਾਹੇ ਹੈਲਥ ਮਿਨਿਸਟਰ ਨੇ ਚਾਹੇ ਮੰਤਰੀ ਨੇ ਹੋਰ, ਕਿਉਂਕਿ ਮੰਤਰੀ ਕਿਸੇ ਸਰਕਾਰ ਦੇ ਨਹੀਂਗੇ, ਮੰਤਰੀ ਜਾ ਕੇ ਉੱਥੇ ਕੈਂਪ ਕਰਨ, ਮੰਤਰੀ ਜਾ ਕੇ ਉੱਥੇ ਦੇਖਣ ਵੀ ਪੰਜਾਬ ਦੇ ਲੋਕਾਂ ਨਾਲ ਕੀ ਹੋ ਰਿਹਾ।
ਉਹਨਾਂ ਲਈ ਵੱਧ ਤੋਂ ਵੱਧ ਹੈਲਥ ਮਿਨਿਸਟਰ ਨੂੰ ਕਿਹਾ ਜਾਵੇ, ਹੈਲਥ ਮਿਨਿਸਟਰ ਉੱਥੇ ਕੈਂਪ ਕਰੇ ਜਾ ਕੇ ਨੇੜੇ, ਵੀ ਕੋਈ ਵੀ ਚੀਜ਼ ਦੀ ਲੋੜ ਆ ਉਹਨਾਂ ਨੂੰ ਮੁਹੱਈਆ ਕਰਵਾਓ। ਇਸ ਕਰਕੇ ਉਹ ਪੰਜਾਬ 'ਚ ਨੇ ਹਜੇ, ਹਜੇ ਉਹ ਕਿਤੇ ਹੋਰ ਨਹੀਂ ਗਏ। ਇਹ ਚੀਜ਼ਾਂ ਜ਼ਰੂਰ ਦੇਖੋ। ਹੋਰ ਅਪਡੇਟ ਜਿਹੜੀਆਂ ਆ ਰਹੀਆਂ, ਕਿਉਂਕਿ ਪਿੱਛੋਂ ਬਹੁਤ ਕਿਸਾਨ ਜਿਹੜਾ ਪਹੁੰਚ ਰਿਹਾ ਏ, ਤੇ ਹੋਰ ਜੇ ਕੋਈ ਕਮੀ ਆ ਹੋਰ ਕਿਸਾਨ ਪਹੁੰਚਣ, ਕਿਉਂਕਿ ਕੱਲ ਬਹੁਤ ਜੂਝੇ ਨੇ ਆਪਣੇ ਕਿਸਾਨ ਮਜ਼ਦੂਰ ਸਾਰੇ, ਤੇ ਹੋਰ ਜੇ ਕੋਈ ਪਿੰਡਾਂ 'ਚ ਬੈਠੇ ਆ ਉਹ ਨਿਕਲੋ। ਅਸੀਂ ਆਪਣੇ ਹਲਕੇ 'ਚ ਪੂਰੀ ਕੋਸ਼ਿਸ਼ ਕਰ ਰਹੇ ਹਾਂ ਵੀ ਸਾਰੇ ਕੋਈ ਘਰਾਂ 'ਚ ਰਹਿ ਨਾ ਜਾਵੇ, ਹਰ ਬੰਦਾ ਉੱਥੇ ਪਹੁੰਚੇ। ਜੇ ਇਹ ਨਹੀਂ ਉਹ ਹਟਦੇ ਤਾਂ ਉੱਥੇ ਸਿੱਟੋ ਸੌ ਟਰਾਲੀ ਮਿੱਟੀ ਦੀ ਪੱਟ ਕੇ ਪੰਜਾਬ ਵੱਲੋਂ, ਉੱਤੋਂ ਪੁਲ ਬਣਾ ਕੇ ਲੰਘ ਜਾਓ। ਜੇਬੀਸੀ ਮਸ਼ੀਨਾਂ ਨਾਲ ਮਿੱਟੀ ਭਰ ਕੇ ਮਿੱਟੀ, ਮੈਂ ਇਹ ਨਹੀਂ ਕਹਿੰਦਾ ਵੀ ਕਈ ਵਾਰ ਸਾਡਾ ਵੀ ਮਨ ਕਰਦਾ ਆਉਣ ਨੂੰ, ਪਰ ਸਿਆਸੀ ਉੱਥੇ ਲੀਡਰਾਂ ਨੂੰ ਮਨਾ ਕਰ ਦਿੰਦੇ ਆ ਜਾਂ ਆਬਜੈਕਸ਼ਨ ਕਰਦੇ ਆ। ਨਹੀਂ, ਉੱਥੇ ਸੌ ਟਰਾਲੀ ਮਿੱਟੀ ਰੇਤੇ ਦੀ ਭਰ ਕੇ ਸਿੱਟੋ, ਉੱਤੇ ਜੀ ਪੁਲ ਬਣਾ ਕੇ ਲੰਘ ਜਾਓ। ਇਹ ਬਹੁਤ ਐਕਸ ਫੌਜੀ ਨੇ ਜਿਹੜੇ ਉੱਥੇ ਮੈਂ ਦੇਖ ਰਿਹਾ ਸੀ ਧਰਨੇ 'ਚ ਗਿਆ, ਜਿਨ੍ਹਾਂ ਨੂੰ ਇਹ ਤਰੀਕੇ ਆਉਂਦੇ ਆ। ਧੰਨਵਾਦ।